ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਦਾ ਜਿਹੜਾ ਆਪਣਾ ਸੂਟਾਂ ਦਾ ਸਟੱਫ ਹੈ, ਉਹ ਪਿਓਰ ਕਾਟਨ ਹੈ ਜੀ। ਬਹੁਤ ਸੋਹਣੇ ਪ੍ਰਿੰਟ ਨੇ ਇਹਨਾਂ ਦੇ। ਸੋ ਜੇਕਰ ਤੁਸੀਂ Punjabi culture and libas channel ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਮੇਰੀ ਰਿਕੁਐਸਟ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਬਾਕੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਐਂਡ ਕਮੈਂਟ ਵੀ ਕਰਿਆ ਕਰੋ। ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਸੂਟ ਨੇ ਜਿਹੜੇ ਇਹ ਸਾਡੇ ਕਿੱਦਾਂ ਦੇ ਲੱਗੇ। ਜਿਹੜੇ ਅੱਜ ਦੇ ਸੂਟ ਨੇਗੇ, ਇਹ ਸੇਲ ਦੇ ਵਿੱਚ ਨੇਗੇ। ਪਿਓਰ ਕੈਮਰਿਕ ਕਾਟਨ ਇਹਨਾਂ ਦਾ ਸਟੱਫ ਆ, ਬਹੁਤ ਸੋਹਣੇ ਪ੍ਰਿੰਟ ਹੋਣਗੇ। ਜਿਹੜੀ ਸ਼ਰਟ ਹੈ ਉਹ ਪ੍ਰਿੰਟਡ ਹੋਊਗੀ ਤੇ ਬਾਟਮ ਇਹਨਾਂ ਦੇ ਨਾਲ ਪਲੇਨ ਹੋਊਗੀ। ਸ਼ਰਟ ਐਂਡ ਬਾਟਮ ਦਾ ਜਿਹੜਾ ਸਟੱਫ ਆ ਉਹ ਸੇਮ ਹੀ ਰਹੂਗਾ। ਇਹ ਨਹੀਂ ਹੈਗਾ ਕਿ ਬਾਟਮ ਹਲਕੀ ਜਿਹੀ ਹੋਊ ਪੀਸੀ ਕਾਟਨ ਦੀ, ਨਹੀਂ, ਬਾਟਮ ਦਾ ਸਟੱਫ ਵੀ ਸੇਮ ਹੀ ਰਹੂਗਾ। ਤੇ ਇਹ ਦੇਖੋ, ਇਹ ਪਿੰਕ ਸ਼ੇਡ ਦਾ ਆ ਗਿਆ, ਬਹੁਤ ਸੋਹਣੇ ਫਲਾਵਰ ਬਣੇ ਹੋਏ ਆਗੇ। ਇਹ ਚੈੱਕ ਦੇ ਵਿੱਚ ਆ ਗਿਆ, ਪਿੰਕ ਦੇ ਨਾਲ ਇਹਦਾ ਕੰਬੀਨੇਸ਼ਨ ਕੀਤਾ ਗਿਆ, ਬਹੁਤ ਸੋਹਣਾ ਇਹ ਵੀ ਸੂਟ ਹੈਗਾ। ਬਾਕੀ ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ ਹੈਗਾ। ਜੇ ਕਿਸੇ ਵੀ ਮੇਰੀ ਭੈਣ ਨੂੰ ਸੂਟ ਪਸੰਦ ਆਉਂਦੇ ਨੇ ਤਾਂ ਤੁਸੀਂ ਸਿਲੈਕਟ ਕਰਕੇ, ਠੀਕ ਹੈ, ਸਕਰੀਨ